ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ, ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ, ਲੜਕਾ ਖੱਤਰੀ ਕਾਸਟ, ਜਨਮ ਤਰੀਕ 1996, ਹਾਈਟ 5 ਫੁੱਟ 5 ਇੰਚ, ਸ਼ਹਿਰ ਲੁਧਿਆਣਾ, ਕੰਮ ਪ੍ਰਾਈਵੇਟ ਜੌਬ, ਤਨਖਾਹ 35,000 ਪ੍ਰਤੀ ਮਹੀਨਾ, ਪਰਿਵਾਰ ਮੈਂਬਰ ਇੱਕ ਭਰਾ, ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9464454263, 9464454263। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 28 ਦਸਵਾਂ ਮਹੀਨਾ 1994, ਹਾਈਟ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕਾਸਟ ਰਾਮਦਾਸੀਏ ਸਿੱਖ, ਸ਼ਹਿਰ ਲੁਧਿਆਣਾ, ਪਰਿਵਾਰ ਮੈਂਬਰ ਮਾਤਾ, ਪਿਤਾ, ਭੈਣ, ਭਰਾ, ਭੈਣ ਵਿਆਹੀ ਹੋਈ ਹੈ। ਕੰਮ ਆਪਣਾ ਬਿਜ਼ਨਸ, ਐਂਬੂਲੈਂਸ ਦੀਆਂ ਚਾਰ ਗੱਡੀਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ, ਸਿਲਾਈ ਕਰਦੀ ਜਾਂ ਪਾਰਲਰ ਦਾ ਕੰਮ ਸਿੱਖੀ ਹੋਈ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 99691 16381। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 19 ਮਾਰਚ 1993, ਹਾਈਟ 5 ਫੁੱਟ 11 ਇੰਚ, ਜਨਮ ਟਾਈਮ 1:42 ਸਵੇਰ ਦਾ, ਲੜਕਾ ਮੰਗਲੀਕ, ਕਾਸਟ ਖੱਤਰੀ, ਪੜ੍ਹਾਈ ਬੀਕਾਮ, ਕੰਮ ਮੈਨੇਜਰ, ਪਰਿਵਾਰ ਮੈਂਬਰ ਮਾਤਾ ਹਾਊਸ ਵਾਈਫ, ਪਿਤਾ ਬਿਜ਼ਨਸਮੈਨ, ਇੱਕ ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9649497091, ਦੂਜਾ ਮੋਬਾਈਲ ਨੰਬਰ 98977 84309, 98977 84309। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ 28 ਸਾਲ, ਪੜ੍ਹਾਈ ਪਲੱਸ 2, ਪਲੰਬਰ ਦਾ ਕੋਰਸ ਕੀਤਾ ਹੋਇਆ ਹੈ, ਕਾਸਟ ਜੱਟ ਸਿੱਖ, ਜ਼ਮੀਨ 40 ਵਿੱਘੇ, ਪਰਿਵਾਰ ਮੈਂਬਰ ਦੋ ਭਰਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 97803 59307, 97803 59307। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ। ਨਾਮ ਸਿੰਘ, ਜਨਮ ਤਰੀਕ 17 ਛੇਵਾਂ ਮਹੀਨਾ 1998, ਹਾਈਟ 5 ਫੁੱਟ 9 ਇੰਚ, ਪੜ੍ਹਾਈ ਬੀਏ, ਕਾਸਟ ਜੱਟ ਸਿੱਖ, ਜ਼ਮੀਨ 4 ਏਕੜ, ਕੰਮ ਗੌਰਮੈਂਟ ਸੀਟੀਯੂ ਚੰਡੀਗੜ੍ਹ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਜਾਂ ਸਰਕਾਰੀ ਨੌਕਰੀ ਕਰਦੀ ਹੋਵੇ ਲੜਕੀ, ਰੋਪੜ, ਫਤਿਹਗੜ੍ਹ, ਮੋਹਾਲੀ ਜ਼ਿਲ੍ਹੇ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 84273 41299। ਦੂਜਾ ਮੋਬਾਈਲ ਨੰਬਰ 0096599 525284। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1990, ਕਾਸਟ ਰਾਮਦਾਸੀਏ ਸਿੱਖ, ਜ਼ਿਲ੍ਹਾ ਰੋਪੜ, ਪੜ੍ਹਾਈ MSc IT ਅਤੇ ਮਲਟੀਮੀਡੀਆ, ਕੰਮ ਐਕਟਿੰਗ, ਫਿਲਮ ਐਡੀਟਰ ਅਤੇ ਕਲਰਲਿਸਟ ਦਾ ਕੰਮ ਕਰਦੇ ਨੇ ਲੁਧਿਆਣੇ। ਪਰਿਵਾਰ ਮੈਂਬਰ: ਪਿਤਾ ਪ੍ਰਾਈਵੇਟ ਜੋਬ, ਮਾਤਾ ਹਾਊਸ ਵਾਈਫ, ਇੱਕ ਭਰਾ ਪ੍ਰਾਈਵੇਟ ਜੋਬ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਮਲਟੀਮੀਡੀਆ ਜਾਂ ਐਕਟਿੰਗ ਦਾ ਕੰਮ ਕਰਦਾ ਹੋਵੇ। ਚੰਡੀਗੜ੍ਹ, ਰੋਪੜ, ਲੁਧਿਆਣੇ ਨੂੰ ਪਹਿਲ ਹੈ। ਸਿੰਪਲ ਮੈਰਿਜ ਇਹਨਾਂ ਨੇ ਕਰਨੀ। ਇਹਨਾਂ ਦਾ ਮੋਬਾਈਲ ਨੰਬਰ 9814439497। ਦੂਜਾ ਮੋਬਾਈਲ ਨੰਬਰ 9878870680, 9878870680। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 12 ਅਕਤੂਬਰ 2001, ਜਨਮ ਸਥਾਨ ਸਰਦੂਲਗੜ੍ਹ, ਕਾਸਟ ਅਗਰਵਾਲ, ਕੰਮ ਰਾਹੁਲ ਕਲਿਆਣਾ ਸਟੋਰ ਅਮੀਰਪੁਰ ਕਲਾਂ। ਪਰਿਵਾਰ ਮੈਂਬਰ: ਪਿਤਾ, ਇੱਕ ਭੈਣ, ਇੱਕ ਵੱਡਾ ਭਰਾ ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਜਨਰਲ ਕਾਸਟ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 97819 58507, 97819 58507। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 28 ਸਾਲ, ਹਾਈਟ 5 ਫੁੱਟ 11 ਇੰਚ, ਜ਼ਿਲ੍ਹਾ ਤਰਨਤਾਰਨ, ਗੋਤ ਰੰਧਾਵਾ, ਕਾਸਟ ਜੱਟ ਸਿੱਖ, ਪੜ੍ਹਾਈ 10ਵੀਂ ਪਾਸ, ਜ਼ਮੀਨ 7 ਕਿੱਲੇ, 6 ਕਿੱਲੇ ਯੂਪੀ ਵਿੱਚ ਨੇ। ਮੁੰਡਾ ਬਾਹਰ ਜਾਣ ਵਾਸਤੇ ਕੰਮ ਸਿੱਖ ਰਿਹਾ ਹੈ। ਪਰਿਵਾਰ ਮੈਂਬਰ: ਇੱਕ ਭੈਣ, ਇੱਕ ਭਰਾ ਮੈਰਿਡ ਨੇ, ਭਰਾ ਕੈਨੇਡਾ ਵਿੱਚ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਘਰੇਲੂ ਕੰਮਕਾਰ ਕਰਨ ਵਾਲੀ ਸਮਝਦਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9710640002, 9710640002। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ।
1 ਜਨਵਰੀ 1992, ਹਾਈਟ 5 ਫੁੱਟ 4 ਇੰਚ, ਪੜ੍ਹਾਈ 10ਵੀਂ ਪਾਸ, ਕਾਸਟ ਜੱਟ ਸਿੱਖ, ਜ਼ਿਲ੍ਹਾ ਮਾਨਸਾ, ਜ਼ਮੀਨ 5 ਕਿੱਲੇ, 10 ਕਿੱਲਿਆਂ ਦੀ ਖੇਤੀ ਕਰਦੇ ਨੇ। ਖੇਤੀਬਾੜੀ ਦੇ ਸਾਰੇ ਸੰਦ ਬਣੇ ਹੋਏ ਨੇ, ਕੰਮ ਕਿਰਾਏ ਤੇ ਵੀ ਕਰਦੇ ਨੇ। 3 ਤੋਂ 4 ਲੱਖ ਰੁਪਏ ਸਾਲ ਦੀ ਆਮਦਨ ਹੈ। ਪਰਿਵਾਰ ਮੈਂਬਰ ਇੱਕ ਭਰਾ, ਦੋ ਭੈਣਾਂ ਵਿਆਹੀ ਹੋਈਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ। ਇਹਨਾਂ ਦਾ ਮੋਬਾਈਲ ਨੰਬਰ 732992400, 732992400। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਨਵੀਨ ਥਾਪਰ, ਜਨਮ ਤਰੀਕ 28 ਮਈ 1991, ਜਨਮ ਟਾਈਮ ਸਵੇਰ ਦਾ 6:12, ਸ਼ਹਿਰ ਖੰਨਾ, ਪੰਜਾਬ, ਕਾਸਟ ਖੱਤਰੀ, ਪੜ੍ਹਾਈ BA hardware networking ਦੇ ਵਿੱਚ ਡਿਪਲੋਮਾ, ਕੰਮ ਮੋਬਾਈਲ ਦਾ ਬਿਜ਼ਨਸ, ਪਰਿਵਾਰ ਮੈਂਬਰ ਪਿਤਾ ਦੁਕਾਨਦਾਰ ਤੇ ਫਾਈਨੈਂਸ ਦਾ ਕੰਮ, ਮਾਤਾ ਹਾਊਸ ਵਾਈਫ, ਜ਼ਮੀਨ 2 ਕਿੱਲੇ ਆਉਂਦੇ ਨੇ, ਮਲੇਰਕੋਟਲਾ ਦੇ ਵਿੱਚ ਰਹਿੰਦੇ ਨੇ। ਮੰਗ ਖਾਨਦਾਨੀ ਖੱਤਰੀ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਸੁੰਦਰ ਹੋਵੇ, ਕੋਈ ਮੰਗ ਨਹੀਂ ਹੈ। ਕਾਸਟ ਖੱਤਰੀ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 70593 6700। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 15 ਸੱਤਵਾਂ ਮਹੀਨਾ 1999, ਹਾਈਟ 5 ਫੁੱਟ 1 ਇੰਚ, ਕਾਸਟ SC, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ BBA MSc LUP ਤੋਂ ਕੀਤੀ ਹੋਈ ਹੈ। ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ, ਪਰਿਵਾਰ ਇੰਗਲੈਂਡ ਵਿੱਚ ਰਹਿੰਦਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9463738220, 9463738220। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 13 ਪਹਿਲਾ ਮਹੀਨਾ 1992, ਹਾਈਟ 5 ਫੁੱਟ 11 ਇੰਚ, ਪੜ੍ਹਾਈ ਪਲੱਸ 2, ਕੰਮ ਖੇਤੀਬਾੜੀ, 16 ਕਿੱਲੇ ਨੇ। ਪਰਿਵਾਰ ਮੈਂਬਰ ਪਿਤਾ ਪੰਚਾਇਤ ਮੈਂਬਰ, ਮਾਤਾ ਹਾਊਸ ਵਾਈਫ, ਇੱਕ ਵੱਡਾ ਭਰਾ, ਜ਼ਿਲ੍ਹਾ ਹੁਸ਼ਿਆਰਪੁਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ ਇਹਨਾਂ ਨੇ ਕਰਨੀ ਹੈ। ਇਹਨਾਂ ਦਾ ਮੋਬਾਈਲ ਨੰਬਰ, WhatsApp number +973 3650 1452, +973 3650 1452। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ।
ਨਾਮ ਸ਼ਰਮਾ, ਜਨਮ ਤਰੀਕ 28 ਜੂਨ 1993, ਹਾਈਟ 5 ਫੁੱਟ 8 ਇੰਚ, ਜਨਮ ਟਾਈਮ ਸਵੇਰ ਦਾ 4:25, ਜਨਮ ਸਥਾਨ ਲੁਧਿਆਣਾ, ਲੜਕਾ ਮੰਗਲੀਕ, ਪੜ੍ਹਾਈ ਪਲੱਸ 2, ਕਾਸਟ ਬਾਹਮਣ, ਕੰਮ ਬਿਜ਼ਨਸ ਰੈਡੀਮੇਡ ਗਾਰਮੈਂਟ, ਇਨਕਮ 1 ਲੱਖ ਮਹੀਨਾ। ਪਰਿਵਾਰ ਮੈਂਬਰ ਮਾਤਾ ਗੌਰਮੈਂਟ ਜੋਬ ਰਿਟਾਇਰ ਨੇ, ਭੈਣ ਤੇ ਭਰਾ ਮੈਰਿਡ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ, ਲੜਕੀ ਮੰਗਲੀਕ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 90416 80998, 90416 80998। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 8 9ਵਾਂ ਮਹੀਨਾ 1999, ਹਾਈਟ 5 ਫੁੱਟ 5 ਇੰਚ, ਪੜ੍ਹਾਈ ਪਲੱਸ 2, ਕਾਸਟ ਅਈਅਰ ਸਿੱਖ, ਜ਼ਮੀਨ 3 ਕਿੱਲੇ, ਜ਼ਿਲ੍ਹਾ ਤਰਨਤਾਰਨ, ਕੰਮ ਲੜਕਾ ਅੰਮ੍ਰਿਤਧਾਰੀ ਗ੍ਰੰਥੀ ਸਿੰਘ ਹੈ। ਮੰਗ ਵਧੀਆ ਪਰਿਵਾਰ ਤੋਂ ਗੁਰਸਿੱਖ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9517210198, 9517210198। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ। ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ। ਤੁਸੀਂ ਸਾਨੂੰ ਫੋਨ ਨਾ ਕਰੋ, WhatsApp ਤੇ ਤੁਸੀਂ ਮੈਸੇਜ ਕਰਨਾ, ਵਾਇਸ ਮੈਸੇਜ ਵੀ ਕਰ ਸਕਦੇ ਹੋ। ਸਾਡਾ WhatsApp number 9501599337। Video ਨੂੰ ਤੁਸੀਂ ਪੂਰਾ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।